ਕੋਈ ਕਰਾਮਾਤ ਨਹੀਂ ਹੁੰਦੀ। ਜੇ ਕੋਈ ਕਰਾਮਾਤ ਹੁੰਦੀ ਤਾਂ ਉਹਦੇ ਨਾਲ ਗੁਰੂ ਸਾਹਿਬ ਇਹਨਾਂ ਸਾਰੀਆਂ ਮੁਸੀਬਤਾਂ ਨੂੰ ਟਾਲ ਦਿੰਦੇ। ਅਸਲ 'ਚ ਇਹ ਤਾਂ ਪੁਜਾਰੀ ਲਾਣੇ ਨੇ ਕਰਾਮਾਤਾਂ ਦੀਆਂ ਕਹਾਣੀਆਂ ਜੋੜੀਆਂ ਨੇ। ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਣ ਦੀ ਕੀ ਲੋੜ ਸੀ? ਮਾਤਾ ਗੁਜਰੀ ਨੂੰ ਸ਼ਹੀਦ ਹੋਣ ਦੀ ਕੀ ਲੋੜ ਸੀ? ਗੁਰੂ ਤੇਗ ਬਹਾਦਰ ਨੂੰ, ਗੁਰੂ ਗੋਬਿੰਦ ਸਿੰਘ ਨੂੰ, ਪੰਜਵੇਂ ਪਾਤਸ਼ਾਹ ਨੂੰ ਆਪਣਾ ਜਾਨ ਵਾਰਨ ਦੀ ਕੀ ਲੋੜ ਸੀ? ਆਪਣੀ ਕਰਾਮਾਤ ਦੇ ਨਾਲ ਉਹ ਔਰੰਗਜ਼ੇਬ ਨੂੰ ਮਾਰ ਦਿੰਦੇ, ਉਹ ਜਹਾਂਗੀਰ ਨੂੰ ਮਾਰ ਦਿੰਦੇ, ਜਾਂ ਜਿਹੜੇ ਵਜ਼ੀਰ ਖਾਨ ਵਰਗੇ ਨੇ ਜ਼ਾਲਮ, ਉਹਨਾਂ ਨੂੰ ਕਰਾਮਾਤ ਨਾਲ ਮਾਰ ਦਿੰਦੇ। ਤੇ ਬਾਅਦ ਦੇ ਵਿੱਚ ਕਿੰਨੇ ਲੰਮੇ ਸਮੇਂ ਤੱਕ ਸਿੱਖ ਵੀ ਜੰਗਾਂ ਯੁੱਧਾਂ ਦੇ ਵਿੱਚ ਸ਼ਹੀਦ ਹੁੰਦੇ ਰਹੇ ਨੇ। ਤੇ ਅੱਜ ਤੱਕ ਵੀ ਦਰਬਾਰ ਸਾਹਿਬ ਦਾ ਰੋਣਾ ਰੋਂਦੇ ਹਾਂ ਅਸੀਂ ਕਿ ਜੇ ਕੋਈ ਕਰਾਮਾਤ ਹੁੰਦੀ ਤਾਂ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਪਹਿਲਾਂ ਸਾਰੀਆਂ ਫੌਜਾਂ ਮਰ ਜਾਂਦੀਆਂ, ਅੰਨੇ ਹੋ ਜਾਂਦੇ ਸਾਰੇ, ਪਰ ਨਹੀਂ ਹੁੰਦੇ। ਗੁਰੂ ਨਾਨਕ ਸਾਹਿਬ ਤਾਂ ਬਾਣੀ ਦੇ ਵਿੱਚ ਆਪ ਕਹਿ ਰਹੇ ਨੇ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਇੱਥੋਂ ਦੇ ਰਾਜਿਆਂ ਨੇ ਬਹੁਤ ਸਾਰੇ ਪੁਜਾਰੀ ਇਕੱਠੇ ਕਰ ਲਏ ਕਿ ਬਾਬਰ ਹਮਲਾ ਕਰਨ ਵਾਸਤੇ ਆ ਰਿਹਾ, ਦੱਸੋ ਤੁਸੀਂ ਕੋਈ ਜਾਦੂਗਰੀ ਕਰ ਸਕਦੇ ਹੋ, ਕੋਈ ਕਰਾਮਾਤ ਵਰਤਾ ਸਕਦੇ ਹੋ? ਉਹ ਕਹਿੰਦੇ ਹਾਂ ਅਸੀਂ ਕਰਾਂਗੇ। ਉਹਨਾਂ ਨੇ ਸਿਪਾਹੀਆਂ ਨੂੰ ਤਵੀਤ ਦੇ ਦਿੱਤੇ, ਧਾਗੇ ਦੇ ਦਿੱਤੇ, ਇਹਨਾਂ ਨੂੰ ਬਾਹਾਂ ਦੇ ਬੰਨ੍ਹ ਲਓ, ਗਲ 'ਚ ਪਾ ਲਓ, ਜਿਹੜਾ ਸਿਪਾਹੀ ਤੁਹਾਡੇ ਤੇ ਹਮਲਾ ਕਰੇਗਾ ਉਹ ਅੰਨ੍ਹਾ ਹੋ ਜਾਵੇਗਾ। ਤਾਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ ਮੁਛ ਮੁਛ ਕੋਇਰ ਰੁਲਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨੇ ਨਾ ਪਰਚਾ ਲਾਇਆ। ਉਹ ਭਾਈ ਇੱਥੇ ਸਾਰਾ ਸਭ ਕੁਝ ਤਬਾਹ ਕਰ ਦਿੱਤਾ, ਕਤਲੋ ਗਾਰਤ ਕਰ ਦਿੱਤੀ, ਅੱਗਾਂ ਲਾ ਦਿੱਤੀਆਂ, ਤੇ ਤੁਹਾਡੇ ਰਾਜਕੁਮਾਰ ਰਾਣੀਆਂ ਉਹ ਕਤਲ ਹੋ ਗਈਆਂ, ਤੇ ਤੁਹਾਡੀ ਇਹ ਕਰਾਮਾਤ ਕਿਸੇ ਕੰਮ ਨਹੀਂ ਆਈ ਤੇ ਸਭ ਕੁਝ ਤਬਾਹ ਹੋ ਗਿਆ। ਤੇ ਇਹ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੱਸ ਰਹੇ ਨੇ। ਤਾਂ ਆ ਜਿਹੜਾ ਪੁਜਾਰੀ ਤਬਕਾ ਹੈ, ਸਾਡੀ ਅਗਿਆਨਤਾ ਦਾ ਫਾਇਦਾ ਉਠਾ ਕੇ ਸਾਨੂੰ ਚੁੱਪ ਕਰਕੇ ਬਿਠਾ ਦਿੰਦਾ ਕਿ ਤੁਸੀਂ ਚੌਂਕੜਾ ਮਾਰ ਕੇ ਬੈਠੋ, ਆਹ ਸ਼ਬਦ ਪੜ੍ਹ ਲਓ ਤੇ ਮਹਾਰਾਜ ਆਪੇ ਕਰਾਮਾਤ ਵਰਤਾ ਦੇਵੇਗਾ। ਇਸ ਤਰ੍ਹਾਂ ਕਰਾਮਾਤਾਂ ਜੇ ਵਾਪਰਦੀਆਂ, ਅੱਜ ਤੱਕ ਬੁਰਾ ਕੰਮ ਦੁਨੀਆ 'ਚ ਕਦੇ ਵੀ ਨਾ ਹੁੰਦਾ ਤੇ ਸਾਧੂ ਸੰਤਾਂ ਨੂੰ ਮਰਨਾ ਨਾ ਪੈਂਦਾ, ਬੇਦੋਸ਼ੇ ਲੋਕਾਂ ਨੂੰ ਮਰਨਾ ਨਾ ਪੈਂਦਾ। ਤਾਂ ਜੇ ਕਿਤੇ ਕਰਾਮਾਤ ਨਾਲ ਕੁਝ ਸੰਵਰਦਾ ਹੁੰਦਾ, ਜੰਗ ਯੁੱਧ ਰੋਕ ਲੈਂਦੇ ਕਰਾਮਾਤਾਂ ਨਾਲ, ਬਿਮਾਰੀਆਂ ਰੋਕ ਲੈਂਦੇ ਕਰਾਮਾਤਾਂ ਨਾਲ, ਦੁਸ਼ਟਾਂ ਨੂੰ ਖਤਮ ਕਰ ਦਿੰਦੇ ਕਰਾਮਾਤਾਂ ਨਾਲ, ਪਰ ਇਹ ਸਾਰਾ ਕੁਝ ਨਹੀਂ ਹੋਇਆ। ਇਹ ਪੁਜਾਰੀ ਦਾ ਕੋਰਾ ਝੂਠ ਹੈ, ਇਸ ਤਰ੍ਹਾਂ ਕੋਈ ਕਰਾਮਾਤ ਨਹੀਂ ਵਾਪਰਦੀ।
ਗੁਰੂ ਗੋਬਿੰਦ ਸਿੰਘ ਨੇ ਦੇਵੀ ਦੀ ਪੂਜਾ ਕੀਤੀ ਹੈ?
ਬਿਲਕੁਲ ਨਹੀਂ। ਉਹ ਜਿਹੜਾ ਗੁਰਬਾਣੀ ਦੇ ਵਿੱਚ ਬਾਰ-ਬਾਰ ਇਹਨਾਂ ਚੀਜ਼ਾਂ ਦਾ ਜ਼ਿਕਰ ਆਉਂਦਾ ਕਿ ਕਿੰਨੇ ਹੀ ਇਹੋ ਜਿਹੇ ਦੇਵੀ ਦੇਵਤੇ ਪਹਿਲਾਂ ਧਰਤੀ ਦੇ ਉੱਤੇ ਮੌਜੂਦ ਸਨ, ਫਿਰ ਉਹਨਾਂ ਦੀਆਂ ਮੂਰਤੀਆਂ ਬਣ ਗਈਆਂ, ਪਰ ਇੱਥੇ ਬਾਬਰ ਵਰਗੇ ਆਉਂਦੇ ਰਹੇ, ਇੱਥੇ ਕਿੰਨੇ ਸਾਰੇ ਹੋਰ ਹਮਲਾਵਰਾਂ ਨੇ ਹਮਲੇ ਕੀਤੇ ਤੇ ਇੱਥੇ ਜਿਹੜੇ ਅੰਗਰੇਜ਼ਾਂ ਨੇ ਵੀ ਦੋ ਸੌ ਸਾਲ ਰਾਜ ਕੀਤਾ ਤੇ ਕੋਈ ਦੇਵੀ ਮਾਈ ਪ੍ਰਗਟ ਹੋ ਕੇ ਸਾਡੇ ਲੋਕਾਂ ਦੀ ਰਾਖੀ ਨਹੀਂ ਕਰ ਸਕੀ। ਇਹ ਪੁਜਾਰੀ ਸਗੋਂ ਉਹਨਾਂ ਜਿਹੜੇ ਹਮਲਾਵਰ ਆਉਂਦੇ ਸੀ, ਇੱਥੇ ਕਬਜ਼ਾ ਕਰਦੇ ਸੀ, ਸਾਡੇ ਭਾਰਤ ਦੇ ਪੁਜਾਰੀ ਉਹਨਾਂ ਦੇ ਗੁਲਾਮ ਬਣ ਜਾਂਦੇ ਸੀ, ਉਹਨਾਂ ਦੇ ਨੌਕਰ ਬਣ ਜਾਂਦੇ ਸੀ। ਅਕਬਰ ਦੇ ਨਾਲ ਕੀ ਇੱਥੋਂ ਦੇ ਰਾਜਿਆਂ ਨੇ ਆਪਣੀਆਂ ਬੇਟੀਆਂ ਵਿਆਹ ਕੇ ਆਪਣੇ ਰਾਜ ਨੂੰ ਬਚਾਉਣ ਦਾ ਦੁਸ਼ਟ ਕਰਮ ਨਹੀਂ ਕੀਤਾ? ਜੇ ਕਿਤੇ ਕੋਈ ਕਰਾਮਾਤ ਹੁੰਦੀ ਇਹੋ ਜਿਹੀ ਤਾਂ ਫਿਰ ਉਹ ਅਕਬਰ ਨੂੰ ਹੀ ਮਾਰ ਦਿੰਦੇ, ਆਪਣੀਆਂ ਧੀਆਂ ਤੱਕ ਦੇਣੀਆਂ ਪਈਆਂ। ਔਰੰਗਜ਼ੇਬ ਦੇ ਨੌਕਰ ਵੀ ਹਿੰਦੂ ਰਾਜੇ ਲੱਗੇ ਸੀ, ਮਿਰਜ਼ਾ ਰਾਜਾ ਜੈ ਸਿੰਘ ਵਗੈਰਾ, ਅਤੇ ਬਹੁਤ ਸਾਰੀਆਂ ਹਿੰਦੂ ਰਾਜਿਆਂ ਨੇ ਆਪਣੀਆਂ ਲੜਕੀਆਂ ਔਰੰਗਜ਼ੇਬ ਨੂੰ ਅਤੇ ਉਹਦੇ ਬੇਟਿਆਂ ਨੂੰ ਉਹ ਦਿੱਤੀਆਂ ਸੀ। ਇਸੇ ਤਰ੍ਹਾਂ ਆਪਣੇ ਰਾਜ ਉਹਨਾਂ ਨੇ ਬਚਾਏ ਸੀ ਅਤੇ ਵੱਡੇ ਅਹੁਦੇ ਲਏ ਸੀ। ਇਹ ਤਾਂ ਉਹਨਾਂ ਲੋਕਾਂ ਦੇ ਹਮਲਾਵਰਾਂ ਦੇ ਪੈਰਾਂ 'ਚ ਪੈਂਦੇ ਸੀ। ਇਹਨਾਂ ਨੇ ਕਦੀ ਕੋਈ ਜੰਗ ਨਹੀਂ ਲੜੀ, ਨਾ ਕਿਸੇ ਦੇਵੀ ਦੇਵਤੇ ਨੇ ਸਾਨੂੰ ਜੰਗ ਦੇ ਵਿੱਚ ਕੋਈ ਸਾਡੀ ਸਹਾਇਤਾ ਕੀਤੀ। ਇਹ ਦੇਸ਼ ਫਿਰ ਗੁਲਾਮ ਕਿਉਂ ਰਿਹਾ? ਇਹ ਪੈਰਾਂ 'ਚ ਕਿਉਂ ਰੁਲਦਾ ਰਿਹਾ? ਇਹਦੀ ਲੁੱਟ ਖਸੁੱਟ ਕਿਉਂ ਹੁੰਦੀ ਰਹੀ? ਜਿਹੜੇ ਕਹਿੰਦੇ ਨੇ ਗਜਨੀ ਦੇ ਬਾਜ਼ਾਰਾਂ 'ਚ ਸਾਡੀਆਂ ਲੜਕੀਆਂ ਵਿਕਦੀਆਂ ਰਹੀਆਂ, ਉਹਨਾਂ ਦੇਵੀਆਂ ਮਾਈਆਂ ਨੂੰ, ਉਹਨਾਂ ਲੜਕੀਆਂ ਦੀ ਇੱਜ਼ਤ ਰੋਕਣ ਦਾ ਕੋਈ ਕਿਉਂ ਖਿਆਲ ਨਾ ਆਇਆ? ਆਪਣੀ ਤਾਕਤ ਦੀ ਉਹਨਾਂ ਨੇ ਵਰਤੋਂ ਉਦੋਂ ਕਿਉਂ ਨਾ ਕੀਤੀ? ਇਸ ਕਰਕੇ ਗੁਰੂ ਗੋਬਿੰਦ ਸਿੰਘ ਨੇ ਇਹੋ ਜਿਹੀਆਂ ਕਲਪਤ ਦੇਵੀਆਂ ਦੀ ਕੋਈ ਜਿਹੜੀ ਹੈ ਪੂਜਾ ਮਾਨਤਾ ਨਹੀਂ ਕੀਤੀ। ਇਹ ਪੁਜਾਰੀਆਂ ਨੇ ਘੜੀਆਂ ਹੋਈਆਂ ਕਹਾਣੀਆਂ ਨੇ।
ਕਰਾਮਾਤ 'ਚ ਵਿਸ਼ਵਾਸ ਕਰਦੇ ਸੀ ਗੁਰੂ ਗੋਬਿੰਦ ਸਿੰਘ? ਕਰਾਮਾਤ 'ਚ
ਕੋਈ ਕਰਾਮਾਤ ਨਹੀਂ ਹੁੰਦੀ। ਜੇ ਕੋਈ ਕਰਾਮਾਤ ਹੁੰਦੀ ਤਾਂ ਉਹਦੇ ਨਾਲ ਗੁਰੂ ਸਾਹਿਬ ਇਹਨਾਂ ਸਾਰੀਆਂ ਮੁਸੀਬਤਾਂ ਨੂੰ ਟਾਲ ਦਿੰਦੇ। ਅਸਲ 'ਚ ਇਹ ਤਾਂ ਪੁਜਾਰੀ ਲਾਣੇ ਨੇ ਕਰਾਮਾਤਾਂ ਦੀਆਂ ਕਹਾਣੀਆਂ ਜੋੜੀਆਂ ਨੇ। ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਹੋਣ ਦੀ ਕੀ ਲੋੜ ਸੀ? ਮਾਤਾ ਗੁਜਰੀ ਨੂੰ ਸ਼ਹੀਦ ਹੋਣ ਦੀ ਕੀ ਲੋੜ ਸੀ? ਗੁਰੂ ਤੇਗ ਬਹਾਦਰ ਨੂੰ, ਗੁਰੂ ਗੋਬਿੰਦ ਸਿੰਘ ਨੂੰ, ਪੰਜਵੇਂ ਪਾਤਸ਼ਾਹ ਨੂੰ ਆਪਣਾ ਜਾਨ ਵਾਰਨ ਦੀ ਕੀ ਲੋੜ ਸੀ? ਆਪਣੀ ਕਰਾਮਾਤ ਦੇ ਨਾਲ ਉਹ ਔਰੰਗਜ਼ੇਬ ਨੂੰ ਮਾਰ ਦਿੰਦੇ, ਉਹ ਜਹਾਂਗੀਰ ਨੂੰ ਮਾਰ ਦਿੰਦੇ, ਜਾਂ ਜਿਹੜੇ ਵਜ਼ੀਰ ਖਾਨ ਵਰਗੇ ਨੇ ਜ਼ਾਲਮ, ਉਹਨਾਂ ਨੂੰ ਕਰਾਮਾਤ ਨਾਲ ਮਾਰ ਦਿੰਦੇ। ਤੇ ਬਾਅਦ ਦੇ ਵਿੱਚ ਕਿੰਨੇ ਲੰਮੇ ਸਮੇਂ ਤੱਕ ਸਿੱਖ ਵੀ ਜੰਗਾਂ ਯੁੱਧਾਂ ਦੇ ਵਿੱਚ ਸ਼ਹੀਦ ਹੁੰਦੇ ਰਹੇ ਨੇ। ਤੇ ਅੱਜ ਤੱਕ ਵੀ ਦਰਬਾਰ ਸਾਹਿਬ ਦਾ ਰੋਣਾ ਰੋਂਦੇ ਹਾਂ ਅਸੀਂ ਕਿ ਜੇ ਕੋਈ ਕਰਾਮਾਤ ਹੁੰਦੀ ਤਾਂ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਪਹਿਲਾਂ ਸਾਰੀਆਂ ਫੌਜਾਂ ਮਰ ਜਾਂਦੀਆਂ, ਅੰਨ੍ਹੇ ਹੋ ਜਾਂਦੇ ਸਾਰੇ, ਪਰ ਨਹੀਂ ਹੁੰਦੇ। ਗੁਰੂ ਨਾਨਕ ਸਾਹਿਬ ਤਾਂ ਬਾਣੀ ਦੇ ਵਿੱਚ ਆਪ ਕਹਿ ਰਹੇ ਨੇ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਇੱਥੋਂ ਦੇ ਰਾਜਿਆਂ ਨੇ ਬਹੁਤ ਸਾਰੇ ਪੁਜਾਰੀ ਇਕੱਠੇ ਕਰ ਲਏ ਕਿ ਬਾਬਰ ਹਮਲਾ ਕਰਨ ਵਾਸਤੇ ਆ ਰਿਹਾ, ਦੱਸੋ ਤੁਸੀਂ ਕੋਈ ਜਾਦੂਗਰੀ ਕਰ ਸਕਦੇ ਹੋ, ਕੋਈ ਕਰਾਮਾਤ ਵਰਤਾ ਸਕਦੇ ਹੋ? ਉਹ ਕਹਿੰਦੇ ਹਾਂ ਅਸੀਂ ਕਰਾਂਗੇ। ਉਹਨਾਂ ਨੇ ਸਿਪਾਹੀਆਂ ਨੂੰ ਤਵੀਤ ਦੇ ਦਿੱਤੇ, ਧਾਗੇ ਦੇ ਦਿੱਤੇ, ਇਹਨਾਂ ਨੂੰ ਬਾਹਾਂ ਦੇ ਬੰਨ੍ਹ ਲਓ, ਗਲ 'ਚ ਪਾ ਲਓ, ਜਿਹੜਾ ਸਿਪਾਹੀ ਤੁਹਾਡੇ ਤੇ ਹਮਲਾ ਕਰੇਗਾ ਉਹ ਅੰਨ੍ਹਾ ਹੋ ਜਾਵੇਗਾ। ਤਾਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਵਿੱਚ ਮੰਦਰ, ਮੁੱਛ ਮੁੱਛ ਕੋਇਰ ਰੁਲਾਇਆ, ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਉਹ ਭਾਈ ਇੱਥੇ ਸਾਰਾ ਸਭ ਕੁਝ ਤਬਾਹ ਕਰ ਦਿੱਤਾ, ਕਤਲੋ ਗਾਰਤ ਕਰ ਦਿੱਤੀ, ਅੱਗਾਂ ਲਾ ਦਿੱਤੀਆਂ ਤੇ ਤੁਹਾਡੇ ਰਾਜਕੁਮਾਰ ਰਾਣੀਆਂ ਉਹ ਕਤਲ ਹੋ ਗਈਆਂ ਤੇ ਤੁਹਾਡੀ ਇਹ ਕਰਾਮਾਤ ਕਿਸੇ ਕੰਮ ਨਹੀਂ ਆਈ ਤੇ ਸਭ ਕੁਝ ਤਬਾਹ ਹੋ ਗਿਆ। ਤੇ ਇਹ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੱਸ ਰਹੇ ਨੇ। ਤਾਂ ਆ ਜਿਹੜਾ ਪੁਜਾਰੀ ਤਬਕਾ ਹੈ, ਸਾਡੀ ਅਗਿਆਨਤਾ ਦਾ ਫਾਇਦਾ ਉਠਾ ਕੇ ਸਾਨੂੰ ਚੁੱਪ ਕਰਕੇ ਬਿਠਾ ਦਿੰਦਾ ਕਿ ਤੁਸੀਂ ਚੌਂਕੜਾ ਮਾਰ ਕੇ ਬੈਠੋ, ਆਹ ਸ਼ਬਦ ਪੜ੍ਹ ਲਓ ਤੇ ਮਹਾਰਾਜ ਆਪੇ ਕਰਾਮਾਤ ਵਰਤਾ ਦੇਵੇਗਾ। ਇਸ ਤਰ੍ਹਾਂ ਕਰਾਮਾਤਾਂ ਜੇ ਵਾਪਰਦੀਆਂ, ਅੱਜ ਤੱਕ ਬੁਰਾ ਕੰਮ ਦੁਨੀਆ 'ਚ ਕਦੇ ਵੀ ਨਾ ਹੁੰਦਾ ਤੇ ਸਾਧੂ ਸੰਤਾਂ ਨੂੰ ਮਰਨਾ ਨਾ ਪੈਂਦਾ, ਬੇਦੋਸ਼ੇ ਲੋਕਾਂ ਨੂੰ ਮਰਨਾ ਨਾ ਪੈਂਦਾ। ਤਾਂ ਜੇ ਕਿਤੇ ਕਰਾਮਾਤ ਨਾਲ ਕੁਝ ਸੰਵਰਦਾ ਹੁੰਦਾ, ਜੰਗ ਯੁੱਧ ਰੋਕ ਲੈਂਦੇ ਕਰਾਮਾਤਾਂ ਨਾਲ, ਬਿਮਾਰੀਆਂ ਰੋਕ ਲੈਂਦੇ ਕਰਾਮਾਤਾਂ ਨਾਲ, ਦੁਸ਼ਟਾਂ ਨੂੰ ਖਤਮ ਕਰ ਦਿੰਦੇ ਕਰਾਮਾਤਾਂ ਨਾਲ, ਪਰ ਇਹ ਸਾਰਾ ਕੁਝ ਨਹੀਂ ਹੋਇਆ। ਇਹ ਪੁਜਾਰੀ ਦਾ ਕੋਰਾ ਝੂਠ ਹੈ, ਇਸ ਤਰ੍ਹਾਂ ਕੋਈ ਕਰਾਮਾਤ ਨਹੀਂ ਵਾਪਰਦੀ।